ਮਿਰਚ ਨੂੰ ਅੱਜ ਦੂਜਾ ਜਿਹੜਾ ਪਾਣੀ ਹੈ ਜੀ ਆਪਾਂ ਲਾਤਾ। ਪਾਣੀ ਲਾਉਣ ਤੋਂ ਬਾਅਦ ਇਹਦੇ ਵਿੱਚ ਜਿਹੜਾ ਬੂਟਾ ਗਿਆ ਸੀਗਾ ਕਿਤੇ ਕਿਤੇ, ਇਹ ਦੂਜਾ ਪਾਣੀ ਹੈ ਜੀ ਅੱਜ, ਜਦੋਂ ਥੋੜ੍ਹਾ ਥੋੜ੍ਹਾ ਜਿਹਾ ਗਿੱਲੇ ਹੀ ਅਸੀਂ ਨੇ ਮੋੜਤਾ। ਤੇ ਜਿਹੜਾ ਬੂਟਾ ਸੁੱਕਿਆ ਸੀਗਾ ਤੇ ਉਹਦੇ ਵਿੱਚ ਅਸੀਂ ਉਹਦੀ ਭਰਾਈ ਕਰਤੀ। ਸਿਰਫ ਇਹ 200 ਬੂਟਾ ਇਹਦੇ ਵਿੱਚ ਲੱਗਿਆ ਜੀ, 200 ਤੋਂ ਵੀ ਘੱਟ ਬੂਟਾ ਲੱਗਿਆ, ਉਹ ਵੀ ਜਿੱਥੇ ਡੈਮੇਜ ਹੋ ਗਿਆ ਸੀਗਾ। ਤੁਹਾਨੂੰ ਦੱਸ ਦਈਏ ਵੀ ਆਪਾਂ ਉਹ ਵੀਡੀਓ ਦੇ ਵਿੱਚ, ਜਿਹੜੀ ਪਹਿਲੀ ਵੀਡੀਓ ਆਪਾਂ ਨੇ ਬਣਾਈ ਸੀ ਮਿਰਚ ਤੇ, ਤੇ ਉਹਦੇ ਵਿੱਚ ਆਪਾਂ ਦੱਸਿਆ ਸੀ ਵੀ ਆਪਾਂ ਜਿਹੜੀ ਸਪਰੇਅ ਹੈ ਵੀ ਹੋ ਸਕਦਾ ਨਾ ਕਰੀਏ। ਜਦੋਂ ਮੈਨੂੰ ਸ਼ੱਕ ਲੱਗਣ ਲੱਗ ਗਿਆ ਸੀਗਾ ਵੀ ਬੂਟੇ ਵਿੱਚ ਵਿੱਚ ਕਿਤੇ ਕਿਤੇ ਠੰਡ ਕਰਕੇ ਡੈਮੇਜ ਹੋਣ ਲੱਗ ਗਏ, ਤਾਂ ਫਿਰ ਮੈਂ ਇਹ 'ਤੇ ਸਪਰੇਅ ਦਿੱਤੀ ਸੀ ਜੀ ਆਪਣਾ 12 63 ਦੀ ਤੇ ਡਰਿੰਚਿੰਗ ਕਰਤੀ ਸੀ। ਤੇ ਹੁਣ ਇਹਦੀ ਜਿਹੜੀ ਭਰਾਈ ਹੈ ਇਹ ਹੋ ਚੁੱਕੀ ਹੈ ਜੀ, ਬਹੁਤ ਵਧੀਆ ਚੱਲੀ ਹੈ। ਤੇ ਠੰਡ ਕਰਕੇ ਮਤਲਬ ਕਿ ਪੀਲਾਪਣ ਹੈ ਜਿਹੜਾ ਉਹ ਤਾਂ ਆਉਂਦਾ ਹੀ ਹੈ ਜੀ, ਤੇ ਤੁਸੀਂ ਦੇਖ ਸਕਦੇ ਹੋ ਕਿਤੇ ਕਿਤੇ, ਪਰ ਇਹ ਕੋਈ ਚਿੰਤਾ ਦਾ ਵਿਸ਼ਾ ਨਹੀਂ ਹੈਗਾ ਜੀ, ਕਿਉਂਕਿ ਇਹਦਾ ਫਟਾਰਾ ਹੈ ਜਿਹੜਾ ਇਹ ਹੋਣਾ ਹੈ। ਇਹਦਾ ਫਟਾਰਾ ਜਿੱਥੇ ਤੁਸੀਂ ਪੱਤੇ ਚਮਕਦੇ ਨੇ, ਆਹ ਦੇਖੋ ਇਹ ਨਵਾਂ ਬੂਟਾ ਲੱਗਿਆ ਹੋਇਆ, ਤੇ ਜਿੱਥੇ ਤੁਸੀਂ ਪੱਤੇ ਚਮਕਦੇ ਨੇ ਇੱਥੋਂ ਇਹਦਾ ਫਟਾਰਾ ਹੋਣਾ। ਉਹ ਬੂਟੇ ਜਿਹੜੇ ਨੇ ਵਿੱਚ ਸਾਰੇ ਪੁਰਾਣੇ ਚਮਕਦੇ ਨੇ। ਤੇ ਹੁਣ ਜਿਹੜਾ ਦੂਜੇ ਪਾਣੀ ਤੋਂ ਬਾਅਦ ਹੁਣ ਅਸੀਂ ਇਹਦੀ ਗੁਡਾਈ ਕਰਾਂਗੇ ਜੀ। ਗੁਡਾਈ ਕਰਕੇ ਇਹਨੂੰ ਹੁਣ ਅਸੀਂ ਮਿੱਟੀ ਲਾਵਾਂਗੇ। ਪਹਿਲਾਂ ਆਪਾਂ ਨੇ ਕਿੱਲਾ ਬੋਰੀ ਜਿਹੜਾ DAP ਪਾਇਆ, ਤੇ ਹੁਣ ਜਿਹੜੀ ਅਸੀਂ ਨੇ ਮਿੱਟੀ ਲਾਉਣੀ ਹੈ ਤਾਂ ਕੱਲੀ ਮਿੱਟੀ ਲਾਉਣ ਨਾਲੋਂ ਅਸੀਂ DAP ਫੇਰ ਪਾਵਾਂਗੇ। ਪਹਿਲਾਂ ਥੱਲੇ ਪਟਾਸ ਵੀ ਪਾਇਆ ਸੀਗਾ, ਤੁਹਾਨੂੰ ਦੱਸ ਦਈਏ, ਤੇ ਸੁਪਰ ਵੀ ਪਾਇਆ ਸੀਗਾ, ਪਰ ਹੁਣ ਕੱਲਾ ਜਦੋਂ ਮਿੱਟੀ ਲਾਉਣੀ ਆਪਾਂ DAP ਜਿਹੜਾ ਆਪਾਂ ਇਹਨੂੰ ਦੇਵਾਂਗੇ। ਤੇ ਅੱਜ ਜਿਹੜੀ ਹੋਰ ਖੁਰਾਕ ਇਹਨੂੰ ਦਿੱਤੀ ਹੈ ਉਹ ਸਿਰਫ ਇੱਕ ਝੋਲਾ ਜਿਹੜਾ ਆਪਾਂ ਝਰੂੰਗਾ ਵੀ ਕਹਿੰਦੇ ਨੇ ਬਾਹਲੇ ਇਲਾਕਿਆਂ ਦੇ ਵਿੱਚ, ਤੇ ਉਹ ਯੂਰੀਏ ਦਾ ਲਾਇਆ ਸਿਰਫ ਛਿੱਟਾ। ਇਹ ਨਹੀਂ ਹੈਗਾ ਵੀ ਕੱਲੀ ਕੱਲੀ ਲਾਈਨ ਨੂੰ ਲਾਇਆ, ਸਾਰੇ ਜਿਵੇਂ ਛਿੱਟਾ ਆਪਾਂ ਜੀਰੀ ਕਣਕ ਦੇ ਵਿੱਚ ਆਪਾਂ ਛਿੱਟਾ ਦਿੰਦੇ ਹਾਂ, ਇਸ ਤਰ੍ਹਾਂ ਹੀ ਆਪਾਂ ਨੇ ਇਹ ਲਾਇਆ। ਤੇ ਜਿਹੜੀ ਆਪਾਂ ਨੇ ਪਰਸੋਂ ਵੀਡੀਓ ਪਾਈ ਸੀ ਕਰੇਲੇ ਤੇ, ਤੇ ਉਹਦੇ ਤੇ ਕਈ ਵੀਰਾਂ ਦੇ ਸਵਾਲ ਸੀਗੇ ਵੀ ਤੁਸੀਂ ਯੂਰੀਆ ਜਾਂ DAP ਜਾਂ ਕੈਲਸ਼ੀਅਮ ਕਿਹੜੇ ਲੋਟ ਲਾਇਆ। ਉਹ ਅਸੀਂ ਖਾਲੀਆਂ ਦੇ ਵਿੱਚ ਹੀ ਲਾਇਆ ਜੀ ਛਿੱਟੇ ਦਾ, ਹਲਕਾ ਹਲਕਾ, ਕਿਉਂਕਿ ਜਿਹੜੀ ਹੁਣ ਖੁਰਾਕ ਇਹਨੂੰ ਮੈਂ ਲਾਇਆ ਕਰੂੰਗਾ ਉਹ ਸਿਰਫ ਅੱਧਾ ਗੱਟਾ ਕਿੱਲੇ ਦੇ ਹਿਸਾਬ ਨਾਲ ਇਹਨੂੰ ਜਿਹੜੀ ਖੁਰਾਕ ਦਿਆ ਕਰਾਂਗੇ। ਜਿਉਂ-ਜਿਉਂ ਆਪਾਂ ਜਿਹੜੀ ਮਿੱਟੀ ਹੈ ਚਾੜ੍ਹੀ ਜਾਵਾਂਗੇ ਤੇ ਨਾਲ ਖੁਰਾਕ ਜ਼ਰੂਰ ਲਾਵਾਂਗੇ। ਤੇ ਜਦੋਂ ਮਿਰਚ ਫਲ ਤੇ ਆ ਜੂਗੀ ਉਦੋਂ ਮੈਂ ਲਾਉਣਾ ਹੁੰਦਾ ਜੀ ਕੈਲਸ਼ੀਅਮ, ਦਾਣੇਦਾਰ ਕੈਲਸ਼ੀਅਮ। ਤੇ ਜੇ ਸਾਨੂੰ ਕਦੇ ਲੱਗਦਾ ਵੀ ਪੀਲਾਪਣ ਆਇਆ ਹੋਇਆ ਤਾਂ ਜ਼ਿੰਕ ਆਪਾਂ ਨੂੰ ਜ਼ਿੰਕ ਦੀ ਡੈਫੀਸ਼ੈਂਸੀ ਲੱਗਦੀ ਹੁੰਦੀ ਹੈ ਅੱਗੇ ਜਾ ਕੇ, ਹੁਣ ਨਹੀਂ, ਹੁਣ ਨਹੀਂ ਆਪਾਂ ਨੇ ਕੁਛ ਦੇਖਣਾ ਵੀ ਪੀਲੀ ਹੋ ਗਈ ਜੀ, ਕੀ ਕਰੀਏ। ਹੁਣ ਤਾਂ ਆਪਾਂ ਜੇ ਸਾਨੂੰ ਲੱਗਦਾ ਵੀ ਜੜ੍ਹ 'ਚ ਬਿਮਾਰੀ ਹੁੰਦੀ ਹੈ, ਜੇ ਜੜ੍ਹ 'ਚ ਬੂਟਾ ਡੈਮੇਜ ਹੋ ਰਿਹਾ ਤਾਂ ਆਪਾਂ ਸਿਰਫ ਫੰਗੀਸਾਈਡ ਕਰਨਾ। ਚਾਹੇ ਤਾਂ ਤੁਸੀਂ M45 ਦੇ ਦਿਓ, ਚਾਹੇ ਤੁਸੀਂ ਬਵਿਸਟਨ ਦੇ ਦਿਓ, ਚਾਹੇ 1263 ਦੇ ਦਿਓ। ਅਤੇ ਆਹ ਜਿਹੜੀ ਛੋਟੀ ਛੋਟੀ ਮਿਰਚ ਹੁੰਦੀ ਹੈ, ਇਹਦੇ ਵਿੱਚ ਆਪਾਂ ਇਹੀ ਦਵਾਈਆਂ ਦੇਣੀਆਂ ਨੇ। ਜਾਂ ਤੁਸੀਂ ਟਰਾਈਕੋਡਰਮਾ ਲਿਕੁਇਡ ਦੇ ਵਿੱਚ ਵੀ ਆਉਂਦਾ, ਸੁਡੋਮੋਨਾਸ ਵੀ ਆਉਂਦਾ, ਉਹਦੀ ਵੀ ਤੁਸੀਂ ਜਿਹੜੀ ਹੈ ਡਰਿੰਚਿੰਗ ਦੇ ਸਕਦੇ ਹੋ। ਅਤੇ ਬਾਕੀ ਜਿਹੜਾ ਆਪਾਂ ਅੱਗੇ ਸਪਰੇਅ ਦੇਣੀ ਹੈ, ਜਦੋਂ ਬੂਟੇ ਵੱਡੇ ਹੋ ਗਏ ਕਿਸੇ ਵੀ ਫਸਲ 'ਤੇ, ਜਾਂ ਜਿਹੜੀ ਪਹਿਲਾਂ ਮਿਰਚਾਂ ਲੱਗੀਆਂ ਹੋਈਆਂ ਨੇ, ਜਿਹੜੀਆਂ ਸਿਆਲ ਵਾਲੀਆਂ ਮਿਰਚਾਂ ਲੱਗੀਆਂ ਹੋਈਆਂ ਨੇ, ਜੇ ਤੁਹਾਨੂੰ ਲੱਗਦਾ ਹੈਗਾ ਵੀ ਉਹ 'ਤੇ ਆਪਾਂ ਕੋਈ ਸਪਰੇਅ ਦੇਣੀ ਹੈ, ਜੇ ਤੁਹਾਨੂੰ ਪੀਲਾਪਣ ਲੱਗਦਾ ਤਾਂ ਤੁਸੀਂ ਲਿਕੁਇਡ ਜ਼ਿੰਕ 20 ਤੋਂ 25 ml ਢੋਲੀ ਦਾ ਪਾ ਕੇ ਤੁਸੀਂ ਉਹਦੀ ਸਪਰੇਅ ਦੇ ਸਕਦੇ ਹੋ, ਜਿਹੜਾ ਲਿਕੁਇਡ ਦੇ ਵਿੱਚ ਆਉਂਦਾ ਸਪਰੇਅ ਵਾਲਾ, ਅਤੇ ਉਹਦੀ ਆਪਾਂ ਸਪਰੇਅ ਦੇ ਸਕਦੇ ਹਾਂ। ਜਾਂ ਤੁਸੀਂ ਉਹਨੂੰ ਹੁਣ ਟਾਈਮ ਹੈਗਾ ਨਿਊਟਰੀਐਂਟ ਦੇਣ ਦਾ, ਅਤੇ ਜਾਂ ਜਿਵੇਂ ਥ੍ਰਿਪ ਵਾਲੀਆਂ ਦਵਾਈਆਂ ਆਉਂਦੀਆਂ ਨੇ, ਥ੍ਰਿਪ ਹਲੇ ਤਾਂ ਨਹੀਂ ਕਿਤੇ ਦਿਸੀ ਮੈਨੂੰ ਕਿਸੇ ਵੀ ਮਿਰਚ 'ਤੇ, ਅਤੇ ਉਹਦੀ ਹਲੇ ਲੋੜ ਹੈ ਨਹੀਂ ਗੀ। ਜੇ ਤੁਹਾਨੂੰ ਤੇਲਾ ਲੱਗਦਾ, ਸ਼ਾਇਦ ਤੇਲਾ ਵੀ ਹੈ ਨਹੀਂ, ਹੁਣ ਠੰਡ ਪੈ ਰਹੀ ਹੈ ਨਾ, ਅਤੇ ਤੁਸੀਂ ਬਸ ਉਹ 'ਤੇ ਫੰਗੀਸਾਈਡ ਦੇ ਸਕਦੇ ਹੋ ਜਿਹਦੇ ਫੁੱਲ ਚੱਕਿਆ ਹੋਇਆ। ਐਂਟਰਾਕੋਲ ਵੀ ਦੇ ਸਕਦੇ ਹੋ, ਰਿਡੋਮਿਲ ਗੋਲਡ ਵੀ ਦੇ ਸਕਦੇ ਹੋ, ਅਤੇ ਕੈਬਰੀ ਟੋਪ ਵੀ ਦੇ ਸਕਦੇ ਹੋ, ਕਲੱਚ ਵੀ ਦੇ ਸਕਦੇ ਹੋ। ਕੋਈ ਵੀ ਇਹਨਾਂ ਜਿੰਨੀਆਂ ਵੀ ਇਹ 4-5 ਫੰਗੀਸਾਈਡ ਨੇ, ਇਹ ਫਲ ਵਾਸਤੇ ਨੇ, ਫਲ ਡਿੱਗਣ ਤੋਂ ਨੇ। ਅਤੇ ਬਾਕੀ ਉਹ 'ਤੇ ਤੁਸੀਂ ਕੈਲਸ਼ੀਅਮ ਵੀ ਦੇ ਸਕਦੇ ਹੋ ਜਾਂ NPK 13-0-45 ਵੀ ਦੇ ਸਕਦੇ ਹੋ, ਕਿਉਂਕਿ ਜਿਹੜਾ ਫਰੂਟ ਹੈ ਉਹ ਮਜ਼ਬੂਤ ਹੁੰਦਾ, ਡਿੱਗਣ ਤੋਂ ਬਚਦਾ ਇਹਨਾਂ ਨਾਲ। ਬਾਕੀ ਆਪਾਂ ਹੋਰ ਗੱਲਬਾਤ ਕਰਦੇ ਰਿਹਾ ਕਰਾਂਗੇ ਜੀ ਤੁਹਾਡੇ ਨਾਲ ਸਾਂਝੀਆਂ, ਅੱਗੇ ਮਿਰਚ ਤੇ ਵੀ, ਹੋਰ ਤੇ ਵੀ। ਹੁਣ ਇੱਕ ਕੱਦੂ ਤੇ ਵੀਡੀਓ ਬਣਾਉਣੀ ਹੈ, ਅਗਲੀ ਵੀਡੀਓ ਹੈ ਜਿਹੜੀ ਉਹ ਕੱਦੂ ਤੇ ਬਣਾਵਾਂਗੇ ਜੀ। ਧੰਨਵਾਦ ਜੀ।